ਮੀਟਿੰਗ ਨੂੰ ਲੈ ਕੇ ਇਹੀ ਕਹਾਂਗੇ ਜੀ, ਮੀਟਿੰਗਾਂ ਤੇ ਵੈਸੇ ਅਸੀਂ ਭਰੋਸਾ ਕਰਦੇ ਨਹੀਂ, ਕਿਉਂਕਿ ਪੰਜਾਬ ਸਰਕਾਰ ਹੈ ਜਿਹੜੀ ਭਗਵੰਤ ਮਾਨ ਜੀ ਆ, ਸਾਡੇ ਨਾਲ 25-26 ਮੀਟਿੰਗਾਂ ਦੇ ਕੇ ਉਹ ਮੁੱਕਰ ਚੁੱਕੇ ਆ। ਫਿਰ ਉਸ ਤੋਂ ਬਾਅਦ ਸਬ ਕਮੇਟੀ ਨਾਲ ਵੀ ਸਾਡੀਆਂ ਮੀਟਿੰਗਾਂ ਚੱਲਦੀਆਂ ਰਹੀਆਂ। ਅੱਜ ਦੀ ਜਿਹੜੀ ਸਾਡੀ ਹੜਤਾਲ ਆ 2 ਤੋਂ ਲੈ ਕੇ 4 ਤਰੀਕ ਤੱਕ ਦੀ ਆ, ਉਹਦੇ ਨਾਲ ਤੁਸੀਂ ਇਹ ਲਾ ਲਓ ਵੀ ਸਰਕਾਰ ਤੇ ਇੰਨਾ ਜ਼ਿਆਦਾ ਪ੍ਰੈਸ਼ਰ ਬਣਿਆ ਪਿਆ। ਸਰਕਾਰ ਸਾਨੂੰ ਇੱਥੇ ਤੱਕ ਉਹਨਾਂ ਨੇ ਉਹ ਕਹਿ ਲਿਆ ਵੀ ਤੁਸੀਂ ਆਪਣਾ ਜਿਹੜਾ ਪੋਸਟਪੋਨ ਕਰ ਦਿਓ ਧਰਨਾ ਜਾਂ ਜਿਹੜਾ ਸਾਡਾ ਹੜਤਾਲ ਆ, ਵੀ ਤੁਸੀਂ ਇਹ ਆਪਣੀ ਬੰਦ ਕਰ ਦਿਓ, ਵੀ ਸਾਡੇ ਨਾਲ ਬੈਠ ਕੇ ਗੱਲ ਕਰ ਲਓ। ਤੇ ਸਾਡੀ ਆਪਣੀ ਜਥੇਬੰਦੀਆਂ ਨੂੰ ਵੀ ਇਹੀ ਅਪੀਲ ਆ ਵੀ ਆਪਾਂ ਜਿਹੜੀ ਮੀਟਿੰਗ ਆ ਉਹਦੇ ਆਧਾਰ ਤੇ ਤਾਂ ਆਪਾਂ ਬੈਠੇ ਨਹੀਂ ਹੈਗੇ, ਕਿਉਂਕਿ ਕਿੰਨੀ ਵਾਰ ਇਹ ਮੀਟਿੰਗਾਂ ਦੇ ਕੇ ਮੁੱਕਰ ਚੁੱਕੇ ਆ, ਪਰ ਮੀਟਿੰਗ ਤੇ ਬਾਹਲੀ ਆਸ ਨਹੀਂ ਹੈਗੀ ਸਾਨੂੰ। ਸਾਨੂੰ ਜਿਹੜੀ ਆਪਣੀ ਜਿਹੜੀ ਜਿੱਤ ਆ ਉਹ ਸੰਘਰਸ਼ ਕਰਕੇ ਹੀ ਮਿਲਣੀ ਆ। ਸੋ ਅੱਜ ਦੀ ਜਿਹੜੀ ਮੀਟਿੰਗ ਹੋ ਰਹੀ ਆ, ਅੱਜ ਸਾਡੇ ਜਨਰਲ ਸਕੱਤਰ ਸਾਹਿਬ ਮੀਟਿੰਗ ਦੇ ਵਿੱਚ ਬੈਠੇ ਆ, ਉਹਨਾਂ ਦਾ ਫੋਨ ਆਇਆ ਵੀ ਉਨੀ ਦੇਰ ਤੱਕ ਅਸੀਂ ਆਪਣਾ ਇਹ ਪ੍ਰੋਗਰਾਮ ਚਲਾਵਾਂਗੇ ਜਿੰਨੀ ਦੇਰ ਤੱਕ ਸਾਡਾ ਕੋਈ ਫੈਸਲਾ ਨਹੀਂ ਹੁੰਦਾ। ਉਹਨਾਂ ਨੂੰ ਇਹੀ ਕਹਾਂਗੇ ਜੀ, ਤੁਸੀਂ ਆਪਣੇ ਨਾਲ ਵੀ ਧੋਖਾ ਕਰ ਰਹੇ ਹੋ, ਆਪਣੇ ਸਾਥੀਆਂ ਨਾਲ ਵੀ ਤੇ ਆਪਣੇ ਬੱਚਿਆਂ ਦੇ ਪਰਿਵਾਰਾਂ ਨਾਲ ਵੀ ਧੋਖਾ ਕਰ ਰਹੇ ਹੋ, ਕਿਉਂਕਿ ਇੱਥੇ ਅੱਜ ਸਾਰੀਆਂ ਸਾਈਡਾਂ ਦੀ 100% ਹੜਤਾਲ ਆ। ਕੁਝ ਕੁ ਹੈਗੇ ਆ ਜਿਨ੍ਹਾਂ ਦੀ ਜ਼ਮੀਰ ਮਰੀ ਵੀ ਆ, ਉਹ ਅੰਦਰ ਬੈਠੇ ਆ। ਹੁਣ ਕਈ ਇੱਦਾਂ ਦੇ ਬੰਦੇ ਜਿਹੜੇ ਪੱਗਾਂ ਬੰਨ੍ਹ ਕੇ ਪੱਗਾਂ 'ਚ ਸਿਰ ਫਸਾਏ ਹੋਏ ਆ, ਜਿਨ੍ਹਾਂ ਨੇ ਬੜੀਆਂ ਬੜੀਆਂ ਗੱਲਾਂ ਮਾਰਦੇ ਆ ਜੀ, ਉਹ ਇੱਥੇ ਨੂੰ ਲੰਘਣ ਦੀ ਬਜਾਏ ਪਿਛਲੇ ਗੇਟਾਂ ਨੂੰ ਘੁੰਮ ਕੇ ਅੰਦਰ ਡਿਊਟੀਆਂ ਤੇ ਗਏ ਆ। ਸਾਨੂੰ ਸਭ ਪਤਾ ਸੀ, ਅੰਦਰ ਦੇਖ ਕੇ ਵੀ ਆਏ ਕਿਹੜੇ ਕਿਹੜੇ ਬੰਦੇ ਆ। ਅਸੀਂ ਉਹਨਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਵੀ ਜਦੋਂ ਵੀ ਉਹਨਾਂ ਪਰ ਕੋਈ ਵੀ ਐਕਸ਼ਨ ਆਉਂਦਾ ਜਾਂ ਉਹਨਾਂ ਪਰ ਕੋਈ ਡਿਊਟੀ ਨੂੰ ਲੈ ਕੇ ਕੁਤਾਹੀ 'ਚ ਆਪਣਾ ਢਿੱਲ ਮਿੱਠ ਹੁੰਦੀ ਆ, ਤਾਂ ਅਸੀਂ ਇੱਥੋਂ ਸਟੇਜ ਤੋਂ ਕਹਿਣਾ ਚਾਹੁੰਦੇ ਆ ਵੀ ਉਹਨਾਂ ਦਾ ਅਸੀਂ ਬਿਲਕੁਲ ਵੀ ਸਾਥ ਨਹੀਂ ਦੇਵਾਂਗੇ। ਅਗਲੀ ਰਣਨੀਤੀ ਇਹੀ ਹੈ ਜੀ, ਜੇ ਅੱਜ ਕੋਈ ਫੈਸਲਾ ਨਾ ਹੋਇਆ ਤਾਂ ਸਾਡਾ ਜਿਹੜਾ ਸੰਘਰਸ਼ ਆ ਉਹ ਹੋਰ ਤਿੱਖਾ ਹੋਊਗਾ। ਅਸੀਂ ਸੀਐਮ ਸਾਹਿਬ ਦੀ ਕੋਠੀ ਵੀ ਘੇਰਾਂਗੇ, ਠੀਕ ਹੈ ਜੀ। ਉਹ ਤੋਂ ਬਾਅਦ ਸਾਡਾ ਹੜਤਾਲਾਂ ਸਿਲਸਿਲਾ ਜਾਰੀ ਰਹੂਗਾ ਇੱਦਾਂ ਹੀ ਜਦੋਂ ਤੱਕ ਸਾਡਾ ਕੋਈ ਫੈਸਲਾ ਨਹੀਂ ਹੁੰਦਾ।
ਉਹ ਹੁਣੇ ਬਲਵਿੰਦਰ ਨਾਲ ਗੱਲ ਹੋਈ, ਗੱਲ ਵੀ ਮੀਟਿੰਗ 'ਚ ਬੈਠ ਕੇ ਹੋਏ ਆ। ਮੀਟਿੰਗ ਆਪਣੀ ਜਦੋਂ ਤੱਕ ਆਪਣਾ ਹੱਲ ਨਹੀਂ ਹੋ ਜਾਂਦਾ, ਧਰਨਾ ਐਸੇ ਤਰ੍ਹਾਂ ਹੀ ਜਾਰੀ ਰਹੂਗਾ। ਤੇ ਜਿਹੜਾ ਪ੍ਰੋਗਰਾਮ ਬੰਦੇ ਬਲਡਰ ਨੂੰ ਡਿੱਗੂਗੇ, ਉਹ ਆਪਾਂ ਨੂੰ ਲਾਗੂ ਕਰਨਗੇ। ਯਾਰ ਮੈਂ ਦੀ ਆਵਾਜ਼ ਪਤਾ ਨਹੀਂ ਕੀ ਹੋ ਗਿਆ ਮੈਂ।